ਰਾਗ ਬਿਲਾਵਲ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਰੂਪ ਸਗਲੋ ਪਾਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੋਤੀ ਸਰੂਪ ਅੰਮ੍ਰਿਤ ਰੂਪ ਬਾਣੀ, ਜਿਨ੍ਹਾਂ ਨੇ Gurbani ਦਾ ਜਹਾਜ਼ ਕਾਇਮ ਕੀਤਾ, ਚੋਜੀ ਪਾਤਸ਼ਾਹ ਗਰੀਬ ਨਵਾਜ ਜੀ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹਨ। ਸਾਰਿਆਂ 'ਚ ਇੱਕੋ ਹੀ ਵਾਹਿਗੁਰੂ ਸਰੂਪ ਹੈ। ਇਹ ਜਿਨ੍ਹਾਂ ਦੇ ਅੰਦਰ ਦਿਵ ਦ੍ਰਿਸ਼ਟੀ ਜਾਗ ਪਵੇ ਉਹਨਾਂ ਨੂੰ ਸਮਝ ਪੈਂਦੀ ਹੈ। ਐਸੀ ਅਲੌਕਿਕਤਾ ਗੁਰੂ ਮਹਾਰਾਜ ਸਾਹਿਬ ਜੀ, ਜੇ ਸੰਸਾਰ ਵਿੱਚ ਵੇਖੋ ਮੇਰ ਤੇ ਦੁਨੀਆ ਫਸੀ ਹੋਈ ਹੈ, ਭੁੱਖ ਨੰਗ ਵਿੱਚ ਫਸੀ ਹੋਈ ਹੈ, ਰੋਗ ਸੋਗ 'ਚ ਫਸੀ ਹੋਈ ਹੈ, ਮਿੱਤਰ ਸੱਤਰਪੁਣੇ 'ਚ ਫਸੀ ਹੋਈ ਹੈ, ਜੋਗ ਭੋਗ 'ਚ ਫਸੀ ਹੋਈ ਹੈ, ਉਹਦੇ 'ਚ ਸਾਰਿਆਂ 'ਚ ਵਾਹਿਗੁਰੂ ਪ੍ਰਗਟ ਕਰਕੇ ਵਿਖਾਉਣਾ ਇਹ ਸਤਿਗੁਰੂ ਜੀ ਦੀ ਦਾਤ ਹੈ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਪਰਮ ਕਿਰਪਾਲਤਾ ਕਰਕੇ ਬਿਲਾਵਲ ਦੇ ਅੰਦਰ ਪੰਜਵੇਂ ਸਰੂਪ ਚੌਥੇ ਘਰ ਸੁਰਤਾਰ ਵਿੱਚ ਅੰਮ੍ਰਿਤ ਰੂਪ ਉਪਦੇਸ਼ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਵਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਏਕ ਰੂਪ ਸਗਲੋ ਪਾਸਾਰਾ।
ਸਾਧ ਸੰਗਤ ਜੀ, ਅੱਜ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਅਵਤਾਰ ਧਾਰਨ ਦਾ ਗੁਰਪੁਰਬ ਹੈ। ਆਪ ਜੀ ਨੇ ਸਤਾਰਾਂ ਸੌ ਤੇਰਾਂ ਬਿਕਰਮੀ ਦੇ ਅੰਦਰ ਸਾਉਣ ਵਦੀ ਨੌਵੀਂ ਵਾਲੇ ਦਿਨ ਅੱਜ ਦੇ ਸਵਾ ਪਹਿਰ ਦੇ ਤੜਕੇ ਕੀਰਤਪੁਰ ਸਾਹਿਬ ਵਿੱਚ ਗੁਰੂ ਹਰਰਾਏ ਸਾਹਿਬ ਜੀ ਦੇ ਸੱਚੇ ਪਾਤਸ਼ਾਹ ਜੀ ਘਰ ਵਿੱਚ ਮਾਤਾ ਕ੍ਰਿਸ਼ਨ ਕੌਰ ਦੀ ਗੋਦ ਨੂੰ ਭਾਗ ਲਾਉਣ ਵਾਸਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ ਹੈ। ਸਤਾਰਾਂ ਸੌ ਤੇਰਾਂ ਬਿਕਰਮੀ ਵਿੱਚ ਸਾਉਣ ਵਦੀ ਨੌਵੀਂ ਨੂੰ ਆਪ ਜੀ ਪ੍ਰਗਟ ਹੋਏ ਹਨ। ਆਪ ਜੀ ਬਾਲਕ ਅਵਸਥਾ ਦੇ ਵਿੱਚ ਹੀ ਹਮੇਸ਼ਾ ਲਈ ਸਤਿਗੁਰੂ ਦੀ ਹਜ਼ੂਰੀ 'ਚ ਰਿਹਾ ਕਰਦੇ। ਆਪ ਜੀ ਸਰੰਦਾ ਵੀ ਸਾਜ਼ ਵਜਾਇਆ ਕਰਦੇ, Kirtan ਕਰਿਆ ਕਰਦੇ ਅਤੇ ਆਪ ਜੀ ਦੀਆਂ ਪੋਥੀਆਂ ਲਿਖੀਆਂ ਹੋਈਆਂ ਕੀਰਤਪੁਰ ਸਾਹਿਬ ਵਿੱਚ ਇੱਕ ਸਾਖੀਆਂ ਦੀਆਂ ਪੋਥੀਆਂ ਹੈ, ਜਿਹੜਾ ਉੱਚਾ ਗੁਰਦੁਆਰਾ ਹੈ ਉਸ ਵਿੱਚ ਆਪ ਜੀ ਦੀ ਉਹ ਯਾਦਗਾਰ ਪੋਥੀ ਪਈ ਹੈ। ਬੜੀ ਸੋਹਣੀ ਕਲਮ ਦੀ ਲਿਖਤ ਹੈ ਸਤਿਗੁਰਾਂ ਦੀ। ਇਹ ਆਪ ਜੀ ਦੀਆਂ ਸਾਖੀਆਂ ਦੀਆਂ ਪੋਥੀਆਂ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਬਾਲਕ ਅਵਸਥਾ ਵਿੱਚ ਲਿਖਾਈ ਜਿਹੜੀ ਸੀ, ਜਿਵੇਂ ਪੁਰਾਤਨ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਕਰਿਆ ਕਰਦੇ, ਉਸ ਪ੍ਰਕਾਰ ਦੀ ਬੜੀ ਸੁੰਦਰ ਮਹਾਰਾਜ ਸਾਹਿਬ ਦੀ ਲਿਖਾਈ ਹੈ।
ਅਤੇ ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਲਕ ਅਵਸਥਾ ਵਿੱਚ ਜਦੋਂ ਸਨ, ਇੱਕ ਸਿੱਖ ਨੇ ਆ ਕੇ ਮਹਾਰਾਜ ਅੱਗੇ ਬੇਨਤੀ ਕੀਤੀ ਗੁਰੂ ਹਰਰਾਏ ਸਾਹਿਬ ਕੋਲੇ ਕਿ ਹੇ ਸਤਿਗੁਰੂ, ਮੈਂ ਪਰਦੇਸੀ ਆਦਮੀ ਹਾਂ, ਆਪ ਕਿਸ ਸਾਹਿਬਜ਼ਾਦੇ ਤੇ ਬਖਸ਼ਿਸ਼ ਕਰੋਗੇ? ਦੋਵੇਂ ਆਪਦੇ ਸਾਹਿਬਜ਼ਾਦੇ ਰਾਮ ਰਾਜ ਜੀ ਤੇ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ, ਇਹ ਬੜੇ ਸਜੀਲਾ ਸਰੂਪ ਹੈ, ਬੜੀ ਸੁੰਦਰ ਬਾਣੀ ਦਾ ਪਾਠ ਕਰਦੇ ਹਨ। ਮਹਾਰਾਜ ਸਾਹਿਬ ਕਹਿਣ ਲੱਗੇ, ਸਿੱਖਾ, ਇਹ ਗੱਲ ਜੋ ਜੋਤੀ ਜੋਤ ਸਮਾਈ ਦੀ ਉਦੋਂ ਪ੍ਰਗਟ ਕਰੀ ਦੀ ਹੈ, ਪਹਿਲਾਂ ਅਲੋਪ ਰੱਖੀ ਦੀ ਹੈ। ਇਹ ਕਹਿਣ ਲੱਗਾ, ਮਹਾਰਾਜ ਮੈਂ ਦੂਰੋਂ ਪਰਦੇਸੀ ਆਇਆ, ਮੈਨੂੰ ਪਤਾ ਲੱਗ ਜਾਵੇ। ਮਹਾਰਾਜ ਕਹਿੰਦੇ, ਚੰਗਾ, ਹੋਰ ਕਿਸੇ ਨੂੰ ਭੇਤ ਨਾ ਦੇਈਂ, ਤੂੰ ਪ੍ਰੇਮੀਆਂ ਕਰੀਂ, ਆ ਸੂਈ ਲੈ ਜਾ, ਮੰਜੀ ਸਾਹਿਬ ਦੇ ਨਾਲ ਜਾ ਕੇ ਸੂਈ ਲਾਈ, ਜਿਹੜੇ ਸਾਹਿਬਜ਼ਾਦੇ ਪਾਠ ਕਰਦੇ ਹੋਣ, ਜਿਨ੍ਹਾਂ ਦੇ ਮੰਜੀ ਸਾਹਿਬ ਨਾਲ ਲੱਗ ਕੇ ਸੂਈ ਢਲ ਕੇ ਮੋਮ ਵਾਂਗੂ ਵਿੱਚੇ ਹੀ ਰਲ ਜੇ, ਉਹ ਸਮਝ ਲਈ ਗੁਰਿਆਈ ਦੇ ਮਾਲਕ ਹੋਣਗੇ। ਇਹ ਬਚਨ ਮਹਾਰਾਜ ਜੀ ਨੇ ਕੀਤਾ। ਜਿਸ ਵਕਤ ਉਹ ਸਿੱਖ ਪਰਦੇਸੀ ਸੀ, ਗੁਰੂ ਮਹਾਰਾਜ ਸਾਹਿਬ ਦੀ ਆਗਿਆ ਲੈ ਕੇ ਜਿੱਥੇ ਰਾਮ ਰਾਜ ਜੀ ਪਾਠ ਕਰ ਰਹੇ ਸਨ, ਮਹਾਰਾਜ ਦੇ ਸਰੂਪ ਤੇ ਲਿਖਦੇ ਬੰਨੋ ਦੀਆਂ ਬੀੜਾਂ ਦੇ ਸਰੂਪ ਉਦੋਂ ਪ੍ਰਚਲਿਤ ਸਨ, ਉਸ ਦੇ ਉੱਤੇ ਸਾਧ ਸੰਗਤ ਜੀ ਭਾਈ ਰਾਮ ਰਾਜ ਜੀ ਪਾਠ ਬੜਾ ਸੋਹਣਾ ਕਰਦੇ ਹੈ, ਬੜੀ ਸਜੀਲੀ ਆਵਾਜ਼ ਹੈ, ਸੁੰਦਰ ਪਾਠ ਕਰਦੇ ਹੈ, ਬੜੀ ਤੇਜ਼ੀ ਨਾਲ ਕਰਦੇ ਹੈ। ਤੇ ਤੁਕ ਮੂੰਹ ਵਿੱਚ ਇਹ ਹੈ, ਅਨਕ ਯਤਨ ਕਰ ਆਤਮ ਨਹੀਂ ਦਰਵੈ, ਹਰ ਦਰਗੇ ਕੋ ਕੈਸੇ ਗਵੈ। ਇਹ ਤੁਕ ਹੈ। ਸਿੱਖ ਨੇ ਜਦੋਂ ਸੂਈ ਨਾਲ ਘੋਈ ਮੰਜੀ ਸਾਹਿਬ ਦੇ, ਉਵੇਂ ਮੰਜੀ ਸਾਹਿਬ ਦਾ ਪਾਵਾ ਕਰੜਾ ਹੀ ਹੈ, ਸੂਈ ਵਿੱਚ ਖੁੱਭੀ ਨਹੀਂ। ਹੈਰਾਨ ਹੋ ਗਿਆ, ਕਹਿੰਦੇ ਦੇਖੋ ਸੋਹਣਾ ਰੂਪ ਹੈ, ਸੋਹਣੀ ਆਵਾਜ਼ ਹੈ, ਸੋਹਣੀ ਸੁਰੀਲੀ ਪਾਠ ਕਰਦਾ, ਇਹ ਗੁਰੂ ਸਾਹਿਬ ਨੇ ਇਹਨਾਂ ਨੂੰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਨਹੀਂ ਕਰਨੀ। ਇਉਂ ਜਾਣ ਕੇ ਸਾਧ ਸੰਗਤ ਜੀ ਉਹ ਸਿੱਖ ਉਦਾਸ ਹੋ ਗਿਆ। ਰਾਮ ਰਾਜ ਜੀ ਜਿੱਥੇ ਪਾਠ ਕਰਦੇ ਸੀ, ਫਿਰ ਦੂਏ ਕਮਰੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਕੇ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਠ ਕਰ ਰਹੇ ਸਨ, ਉਸ ਥਾਂ ਉਹ ਸਿੱਖ ਚਲਿਆ ਗਿਆ, ਜਾ ਕੇ ਨਮਸਕਾਰ ਕੀਤੀ। ਬਾਲਕ ਅਵਸਥਾ ਬਾਹਲੀ ਪੰਜ ਕੁ ਸਾਲ ਦੀ ਛੋਟੀ ਅਵਸਥਾ ਆਪਦੀ ਵੇਖ ਕੇ ਮਹਾਰਾਜ ਸਾਹਿਬ ਦੇ ਨੇੜੇ ਹੋ ਕੇ ਬਹਿ ਗਿਆ, ਪਾਠ ਸੁਣਨ ਲੱਗ ਗਿਆ। ਹਜ਼ੂਰ ਉਸ ਵੇਲੇ ਪਾਠ ਕਰ ਰਹੇ ਹਨ। ਇਸ ਪ੍ਰਕਾਰ ਦਾ ਬਚਨ ਹੈ, ਆਤਮਾ ਨਜ਼ਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵੇ ਰਹੇ ਲਿਵ ਲਾਏ, ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਇਹ ਤੁਕਾਂ ਮਹਾਰਾਜ ਦੇ ਮੁਖਾਰਵਿੰਦ ਚ ਹੈ। ਸੁਣ ਕੇ ਸਿੱਖ ਨੇ ਮੰਜੀ ਸਾਹਿਬ ਦੇ ਪਾਵੇ ਨਾਲ ਸੂਈ ਜਦੋਂ ਲਾਈ, ਸੂਈ ਹੱਥ ਵਿੱਚੋਂ ਸਿੱਖ ਨੇ ਛੁੱਟ ਕੇ ਜੇ ਮੋਮ ਢਲ ਜਾਂਦੀ ਹੈ, ਢਲ ਗਈ, ਮੰਜੀ ਸਾਹਿਬ ਦੇ ਪੰਘੂੜੇ ਵਿੱਚ ਰੁਲ ਗਈ, ਲੱਭੀ ਨਾ ਸਿੱਖ ਦੇ ਰਾਹੀਂ ਹੱਥ ਨਾ ਆਈ। ਮੱਥਾ ਟੇਕਿਆ ਕਿ ਮਹਾਰਾਜ ਤੁਹਾਡੀ ਬਖਸ਼ਿਸ਼ ਹੈ, ਇਹ ਅੱਠਵੇਂ ਸਰੂਪ ਵਿੱਚ ਇਹਨਾਂ ਨੂੰ ਬਿਰਾਜਮਾਨ ਹੋਣਾ ਹੈ। ਇਉਂ ਪਰਖ ਵੀ ਆਪ ਜੀ ਦੀ ਕੀਤੀ ਗਈ ਸੀ। ਗੁਰਤਾ ਗੱਦੀ ਤੋਂ ਪਹਿਲਾਂ ਆਪ ਜੀ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਗੁਰੂ ਸਾਹਿਬ ਦੀ ਸ਼ਰਨ ਵਿੱਚ ਰਿਹਾ ਕਰਦੇ।
ਰਾਮ ਕੌਰ ਜੀ ਦਾ ਜਿਹੜਾ ਜਨਮ ਹੋਇਆ ਹੈ, ਇਹ ਸਾਧ ਸੰਗਤ ਜੀ ਪਹਿਲਾਂ ਰਾਮ ਕੌਰ ਦੂਸਰੀ ਮਾਤਾ ਨਾਂ ਸੀ, ਇਹ ਰਾਜਾ ਰਾਮ ਸੀ ਇੱਥੋਂ ਦਾ ਗੰਗਾਗੜ੍ਹ ਦਾ ਰਾਜ ਕਰਨ ਵਾਲਾ। ਉਹ ਰਾਜਾ ਗੁਰੂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਉਹਦੀਆਂ ਚਾਰ ਰਾਣੀਆਂ ਸਨ, ਅੱਠ ਲੜਕੀਆਂ ਸਨ। ਉਹਨੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮਹਾਰਾਜ ਜੀ, ਗਰੀਬ ਨਵਾਜ ਆਪਦੇ ਪੋਤਰੇ ਨੂੰ ਮੈਂ ਆਪਣੀ ਲੜਕੀ ਦੀ ਸ਼ਾਦੀ ਕਰੀ ਚਾਹੁੰਦਾ ਹਾਂ। ਮਹਾਰਾਜ ਸਾਹਿਬ ਜੀ ਨੂੰ ਪ੍ਰਸੰਨ ਹੋ ਕੇ ਉਹਦੀ ਭਾਵਨਾ ਨੂੰ ਮੰਨ ਲਿਆ। ਜਿਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਇਹ ਰਾਜੇ ਦੀਆਂ ਲੜਕੀਆਂ ਜਿਹੜੀਆਂ ਅੱਠ ਸੀ, ਅੱਠਾਂ ਨੇ ਗੁਰੂ ਸਾਹਿਬ ਨੂੰ ਵਰ ਲਿਆ ਸਾਧ ਸੰਗਤ ਜੀ। ਅਤੇ ਗੁਰੂ ਹਰ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ, ਚੰਗਾ ਭਾਵ ਭਗਤੀ ਕਰਨਗੀਆਂ, ਨਿਹਾਲ ਹੋਣਗੀਆਂ ਰਾਜਾ ਤੇਰੀਆਂ ਪੁੱਤਰੀਆਂ। ਮਾਤਾ ਸਾਹਿਬ ਜਿਹੜੀ ਵਿਆਹੀ ਸੀ ਉਹ ਮਾਤਾ ਕ੍ਰਿਸ਼ਨ ਕੌਰ ਸੀ। ਉਸ ਕ੍ਰਿਸ਼ਨ ਕੌਰ ਦੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੋਏ ਹੈ। ਇਹਨਾਂ ਦੀ ਉਤਪਤੀ ਵੇਲੇ ਵੀ ਇਸ ਪ੍ਰਕਾਰ ਲਿਖਿਆ ਹੋਇਆ ਹੈ ਕਿ ਮਾਤਾ ਕ੍ਰਿਸ਼ਨ ਕੌਰ ਨੂੰ ਗੁਰੂ ਸਾਹਿਬ ਜੀ ਨੂੰ ਦਰਸ਼ਨ ਕਰਨ ਵਾਸਤੇ ਚੇਤੇ ਕੀਤਾ ਤੇ ਮਹਾਰਾਜ ਸਾਹਿਬ ਜੀ ਨੂੰ ਮੂਲ ਮੰਤਰ ਲਿਖ ਕੇ ਦਿੱਤਾ ਕਿ ਇਸ ਨੂੰ ਜਲ ਵਿੱਚ ਧੋ ਕੇ ਪੀ ਲਓ। ਇਹ ਸੁਣ ਕਰਕੇ ਕੁਛ ਉਸ ਨੇ ਨਾਰਾਜ਼ਗੀ ਮੰਨੀ ਤੇ ਉਸ ਵੇਲੇ ਦੂਜੀ ਜਿਹੜੀ ਮਾਤਾ ਰਾਮ ਕੌਰ ਸੀ ਉਸ ਨੂੰ ਗੁਰੂ ਸਾਹਿਬ ਦਾ ਵਚਨ ਮੰਨ ਕੇ ਪੀ ਲਈ। ਉਹ ਤੋਂ ਰਾਮ ਰਾਜ ਦੀ ਸ਼ਕਤੀਆਂ ਵਾਲੇ ਪੁੱਤਰ ਪੈਦਾ ਹੋਏ ਸਨ। ਫਿਰ ਇਹਨਾਂ ਆਪਦਾ ਪਛਤਾਵਾ ਕੀਤਾ ਕਿ ਮਹਾਰਾਜ ਮੈਂ ਗਲਤੀ ਕੀਤੀ ਹੈ, ਮੇਰੇ ਤੇ ਮਿਹਰ ਕਰੋ। ਫਿਰ ਸਤਿਗੁਰੂ ਜੀ ਨੂੰ ਮੂਲ ਮੰਤਰ ਲਿਖ ਕੇ ਦਿੱਤਾ, ਮਾਤਾ ਨੂੰ ਧੋ ਕੇ ਜਦੋਂ ਪੀਤਾ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਉਦਰ ਵਿੱਚ ਆਏ। ਇਸ ਪ੍ਰਕਾਰ ਦੂਸਰੇ ਮਹਾਰਾਜ ਸਾਹਿਬ ਛੋਟੇ ਸਾਹਿਬਜ਼ਾਦੇ ਇਸ ਪ੍ਰਕਾਰ ਹੋਏ ਹਨ। ਸਾਧ ਸੰਗਤ ਜੀ, ਆਪ ਜੀ ਦਾ ਸ੍ਰੀ ਕੀਰਤਪੁਰ ਸਾਹਿਬ ਵਿੱਚ ਅਵਤਾਰ ਹੋਇਆ ਹੈ। ਆਪ ਜੀ ਦੀ ਉਮਰ ਸਾਰੀ ਸਾਰੀ ਅੱਠਵੇਂ ਅੱਠਵੇਂ ਸਾਲ ਤੱਕ ਸੀ। ਆਪ ਜੀ ਪੰਜ ਸਾਲ ਦੇ ਜਦੋਂ ਹੋਏ ਉਦੋਂ ਗੁਰਤਾ ਗੱਦੀ ਦੇ ਉੱਤੇ ਸੱਚੇ ਪਾਤਸ਼ਾਹ ਨੇ ਰਾਮ ਰਾਜ ਜਦੋਂ ਔਰੰਗਜ਼ੇਬ ਦਾ ਖੁਸ਼ਾਮਤੀ ਹੋ ਕੇ ਤੁਕ ਬਦਲਤੀ, ਮਿੱਟੀ ਮੁਸਲਮਾਨ ਕੀ ਦੇ ਥਾਂ ਬੇਈਮਾਨ ਕੀ ਕਹਿਤੀ, ਰਾਜੇ ਨੂੰ ਖੁਸ਼ਾਮਦ ਕਰਕੇ ਆਪਦੇ ਅਧੀਨ ਰੱਖਣ ਵਾਸਤੇ। ਰਾਜਾ ਤਾਂ ਖੁਸ਼ ਹੋ ਗਿਆ ਔਰੰਗਜ਼ੇਬ, ਪਰ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਪਾਸ ਰੋਜ਼ ਦੀ ਰਿਪੋਰਟ ਪਹੁੰਚਦੀ ਸੀ। ਬਹੱਤਰ ਕਰਾਮਾਤਾਂ ਇਸ ਨੂੰ ਦਿਖਾਈਆਂ ਸੀ। ਸਾਰੀ ਜ਼ਿੰਦਗੀ 'ਚ ਤਿੰਨ ਸੌ ਸੱਠ ਇਨ ਕਰਾਮਾਤਾਂ ਵਿਖਾਈਆਂ ਲੋਕਾਂ ਦੇ ਤਾਈਂ। ਉਸ ਵੇਲੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਨੇ ਕਿਹਾ, ਕੋਈ ਦੁਨੀਆ ਦੇ ਅੰਦਰ Gurbani ਨੂੰ ਉਲਟਾਉਣ ਨੂੰ ਸਮਰੱਥ ਨਹੀਂ, ਜਿਹੜਾ ਉਲਟਾਵੇਗਾ ਉਹ ਮੂਰਖ ਹੋਵੇਗਾ। ਇਹ ਗੁਰੂ ਨਾਨਕ ਸਾਹਿਬ ਦੀ ਕੀਤੀ ਨੂੰ ਕੌਣ ਹੈ ਉਲਟਾਉਣ ਵਾਲਾ? ਸਾਡਾ ਪੁੱਤਰ ਹੋ ਕੇ ਉਲਟਾਵੇ ਚੰਗਾ, ਹੁਣ ਸਾਡੇ ਅੱਜ ਤੋਂ ਮੱਥੇ ਨਾ ਲੱਗੇ। ਉਸੇ ਔਰੰਗਜ਼ੇਬ ਦੇ ਕੋਲੇ ਰਹੇ, ਅਸੀਂ ਗੁਰੂ ਘਰ ਵੱਲੋਂ ਛੱਡਿਆ। ਸੰਗਤਾਂ ਨੂੰ ਲਿਖ ਕੇ ਭੇਜਤਾ ਵੀ ਗੁਰੂ ਘਰ ਦੀ ਕਾਰ ਭੇਟਾ ਕੋਈ ਰਾਮ ਰਾਜ ਨੂੰ ਦਿਓ, ਇਹ ਅਸੀਂ ਗੁਰੂ ਘਰ ਦੇ ਵਿੱਚੋਂ ਖਾਰਜ ਕਰ ਦਿੱਤਾ ਹੈ। ਇਸ ਪ੍ਰਕਾਰ ਰਾਮ ਰਾਜ ਨੂੰ ਛੱਡ ਦਿੱਤਾ। ਰਾਮ ਰਾਜ ਨੂੰ ਈਰਖਾ ਕਰਕੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਦੋ ਸਾਲ ਮਹਾਰਾਜ ਇੱਥੇ ਗੁਰਤਾ ਗੱਦੀ ਕਰਦੇ ਰਹੇ।
ਗੁਰਤਾ ਗੱਦੀ ਕਰਦਿਆਂ ਤੋਂ ਮਹਾਰਾਜ ਸਾਹਿਬ ਦੇ ਇੱਥੇ ਸਾਧ ਸੰਗਤ ਜੀ ਬੜਾ ਪ੍ਰਤਾਪ ਹੋਇਆ, ਸੰਗਤਾਂ ਸਾਰੀਆਂ ਆਉਂਦੀਆਂ, ਬਾਈ ਸੌ ਸਵਾਰ ਮਹਾਰਾਜ ਦੇ ਨਾਲ ਸੱਤਵੇਂ ਪਾਤਸ਼ਾਹ ਵਾਲਾ ਰਹਿੰਦਾ ਹੈ। ਬੜਾ ਭਾਰੀ ਪ੍ਰਚਾਰ ਸੰਗਤਾਂ 'ਚ ਹੋਇਆ, ਚੋਰਾਂ ਦੀ ਚੋਰੀ ਛੁਡਾਤੀ, ਧੀਆਂ ਮਾਰਨ ਵਾਲਾ ਰਾਜਾ ਰਾਮ ਸੀ ਰੋਪੜ ਦਾ, ਉਹਨੂੰ ਲੜਕੀਆਂ ਮਾਰਨ ਤੋਂ ਹਟਾਇਆ ਸੱਚੇ ਪਾਤਸ਼ਾਹ ਜੀ ਨੇ। ਤਮਾਕੂ ਪੀਣ ਵਾਲਾ ਗੱਦਾ ਗਿੱਲ ਸੀ ਹੁਸ਼ਿਆਰਪੁਰ ਦਾ, ਉਹਨੂੰ ਸੱਚੇ ਪਾਤਸ਼ਾਹ ਜੀ ਨੇ ਤਮਾਕੂ ਤੋਂ ਹਟਾਇਆ। ਇਉਂ ਬੜਾ ਸੰਗਤਾਂ ਦਾ ਪ੍ਰਚਾਰ ਕੀਤਾ। ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਵਾ ਪਹਿਰ ਦੇ ਤੜਕੇ Kirtan ਦੇ ਆਰੰਭ ਵੇਲੇ ਸਾਰੀਆਂ ਸੰਗਤਾਂ ਸ਼ਹਿਰ ਦੀਆਂ ਆ ਜਾਇਆ ਕਰਦੀਆਂ। ਇਹ ਚੋਰ ਇੱਕ ਵਾਰੀ ਸਾਧ ਸੰਗਤ ਜੀ ਇੱਥੇ ਕੀਰਤਪੁਰ ਸਾਹਿਬ ਚ ਆਏ ਚੋਰੀ ਕਰਨ ਵਾਸਤੇ, ਜਿਸ ਦਾ ਘਰ ਪਾੜਨ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਹੋਣ, ਫਿਰ ਸ਼ਰਮਿੰਦੇ ਹੋ ਕੇ ਹਟ ਜਾਣ। ਇਸੇ ਪ੍ਰਕਾਰ ਚੋਰਾਂ ਨੂੰ ਚੋਰੀ ਛੱਡੀ ਤੇ ਗੁਰੂ ਮਹਾਰਾਜ ਸਾਹਿਬ ਦੇ ਦਰਬਾਰ ਚ ਆ ਕੇ ਸਿੱਖ ਬਣ ਗਏ। ਇਉਂ ਗੁਰੂ ਸਾਹਿਬ ਜੀ ਨੇ ਬੜੇ ਬੜੇ ਕੁਕਰਮੀਆਂ ਦਾ ਸੁਧਾਰ ਕੀਤਾ। ਗੁਰੂ ਹਰਕ੍ਰਿਸ਼ਨ ਸਾਹਿਬ ਨੇ ਦੋ ਸਾਲ ਵਿੱਚ ਰਹਿ ਕੇ ਨਾਮ ਦਾ ਪ੍ਰਚਾਰ ਕੀਤਾ ਅਤੇ ਜਦੋਂ ਰਾਮ ਰਾਏ ਨੇ ਈਰਖਾ ਨਾਲ ਗੁਰੂ ਸਾਹਿਬ ਨੂੰ ਵੀ ਦਿੱਲੀ ਬੁਲਾਉਣਾ ਚਾਹਿਆ, ਉਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਆਪਣੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਦੇ ਸਮੇਂ ਨੂੰ ਵਿਚਾਰ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਦੇਣ ਵਾਸਤੇ ਅਤੇ Guru_Gobind_Singh ਸਾਹਿਬ ਦੇ ਅਵਤਾਰ ਧਾਰਨ ਦਾ ਗੁਰਪੁਰਬ ਨੇੜੇ ਹੀ ਸੀ, ਇਸ ਗੱਲ ਨੂੰ ਜਾਣ ਕਰਕੇ ਸੱਚੇ ਪਾਤਸ਼ਾਹ ਜੀ ਨੇ ਅੰਤਰਜਾਮੀ ਨੇ ਪੰਜੋਖਰੇ ਸਾਹਿਬ ਦੀ ਜਦੋਂ ਗਏ ਹੈ, ਉੱਥੇ ਇੱਕ ਲਾਲ ਨਾਵੇਂ ਪੰਡਤ ਸੀ, ਵਿੱਦਿਆ ਦਾ ਬੜਾ ਹੰਕਾਰ ਸੀ। ਇਹਨ ਗੁਰੂ ਸਾਹਿਬ ਦਾ ਨਾਮ ਪੁੱਛਿਆ ਤੇ ਸੰਗਤਾਂ ਦਾ ਨਾਲ ਇਕੱਠ ਵੇਖ ਕੇ ਕਹਿਣ ਲੱਗਾ, ਗੁਰੂ ਹਰਕ੍ਰਿਸ਼ਨ ਸਾਹਿਬ ਨਾਮ ਰਖਾਉਣਾ ਬੜਾ ਸੁਖਾਲਾ ਹੈ, ਭਾਵੇਂ ਦੁਆਪਰ 'ਚ ਕ੍ਰਿਸ਼ਨ ਜੀ ਨੇ ਗੀਤਾ ਰਚੀ ਹੋਵੇ ਉਹਦੇ ਅਰਥ ਨਾ ਆਉਂਦੇ ਹੋਣ। ਇਹ ਜਦੋਂ ਕਹੇ ਸਿੱਖ ਨੂੰ ਸੁਣ ਕੇ ਕਿਹਾ, ਸਿੱਖ ਖੜਾ ਰਹੋ ਪੰਡਤਾ, ਮੈਂ ਹੁਣੇ ਗੁਰੂ ਸਾਹਿਬ ਨੂੰ ਪੁੱਛਿਆ ਹੋਣਾ। ਸਿੱਖ ਨੇ ਮਹਾਰਾਜ ਨੂੰ ਕੋਲੇ ਆ ਕੇ ਆਖਿਆ ਜੀ, ਉਹ ਕਹਿੰਦਾ ਇੱਕ ਪੰਡਤ ਬੜਾ ਵਿੱਦਿਆ ਦਾ ਹੰਕਾਰੀ ਹੈ, ਲਾਲ ਪੰਡਤ। ਉਹ ਕਹਿੰਦਾ ਸੱਚੇ ਪਾਤਸ਼ਾਹ ਕ੍ਰਿਸ਼ਨ ਦੀ ਗੀਤਾ ਦੇ ਅਰਥ, ਗੁਰੂ ਮਹਾਰਾਜ ਸਾਹਿਬ ਨੇ ਕਿਹਾ ਗੀਤਾ ਦੇ ਅਰਥ ਜੇ ਅਸੀਂ ਸੁਣਾ ਤੇ ਕਹਿਣਗੇ ਕਿਸੇ ਭਾਗਵਾਨ ਦੇ ਪੁੱਤਰ ਹੈ, ਕਿਸੇ ਪੰਡਤ ਨੂੰ ਰੱਖ ਕੇ ਪੜ੍ਹ ਲਈ ਹੋਣੀ ਹੈ। ਉਹ ਪੰਡਤ ਨੂੰ ਕਹੋ ਕਿ ਜਾ ਉਸ ਆਦਮੀ ਨੂੰ ਲਿਆ ਜਿਹੜਾ ਗੀਤਾ ਪੜ੍ਹਿਆ ਹੀ ਨਾ ਹੋਵੇ, ਉਹਦੇ ਪਾਸੋਂ ਅਰਥ ਕਰਾਵਾਂਗੇ। ਇਹ ਜਦੋਂ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਹੁਣ ਸ਼ੰਕਾ ਕੀਤੀ ਹੈ ਸਾਨੂੰ ਬਾਲਕ ਰੂਪ ਜਾਣ ਕੇ, ਕਰਾਮਾਤ ਦਿਖਾਉਣੀ ਤਾਂ ਅਸੀਂ ਨਹੀਂ ਚਾਹੁੰਦੇ ਸੀ, ਪਰ ਉਸ ਨੇ ਗੁਰੂ ਨਾਨਕ ਦੀ ਗੱਦੀ ਤੇ ਸ਼ੰਕਾ ਕੀਤੀ ਹੈ, ਇਸ ਕਰਕੇ ਉਹਨੂੰ ਉੱਤਰ ਅਸੀਂ ਦੇਣਾ ਹੈ। ਇਹ ਜਦੋਂ ਬਚਨ ਮਹਾਰਾਜ ਨੇ ਕਿਹਾ, ਪੰਡਤ ਬੜਾ ਢਿੱਲਾ ਹੋ ਗਿਆ। ਤੇ ਉਸ ਵੇਲੇ ਇਹ ਛੱਜੂ ਝਿਉਰ ਜਿਹੜਾ ਗੁੰਗਾ ਸੀ ਨਾਲੇ ਬੋਲਾ ਸੀ, ਉਹਨੂੰ ਲਿਆਇਆ। ਕਾਲਾ ਜੀ ਦਾ ਰੰਗ ਸੀ। ਗੁਰੂ ਮਹਾਰਾਜ ਸਾਹਿਬ ਨੇ ਭਾਈ ਗਿਆਨ ਸੰਤਾ ਲਿਖਿਆ ਛਿੱਟੀ ਸਿਰ ਤੇ ਰੱਖੀ, ਗੁਰਪ੍ਰਤਾਪ ਜੀ ਲਿਖਿਆ ਨਿਗਾਹ ਹੀ ਕਰਤੀ ਸੱਚੇ ਪਾਤਸ਼ਾਹ ਨੇ। ਨਿਗਾਹ ਕਰਨ ਨਾਲ ਸਾਰੀਆਂ ਵਿੱਦਿਆ ਨੂੰ ਸਫੁਰਨ ਹੋ ਗਈਆਂ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਮੈਨੂੰ ਕੀ ਆਗਿਆ ਹੈ? ਹਜ਼ੂਰ ਨੇ ਕਿਹਾ ਪੰਡਤ ਲਾਲ ਚਰਚਾ ਕਰਨ ਨੂੰ ਚਾਹੁੰਦਾ, ਇਹਦੇ ਨਾਲ ਚਰਚਾ ਕਰ। ਉਹਨੂੰ ਕਿਹਾ ਕਵਨ ਸ਼ਾਸਤਰ ਕਵਨ ਸ਼ਾਸਤਰ ਪ੍ਰਵਿਰਤੇ, ਕਹਿੰਦੇ ਮੇਰੇ ਨਾਲ ਕਿਹੜੇ ਸ਼ਾਸਤਰ 'ਚ ਪ੍ਰਵਿਰਤ ਹੋਣਾ ਚਾਹੁੰਦਾ? ਸੁਣ ਕੇ ਉਹਨੇ ਗੀਤਾ ਦਾ ਨਾਮ ਲਿਆ, ਕਹਿੰਦੇ ਸ਼ਲੋਕ ਪੜ੍ਹ ਕੇ ਸੁਣਾ ਮੈਨੂੰ। ਪੰਡਤ ਡਰ ਗਿਆ, ਕਹਿੰਦੇ ਗੂੰਗਾ ਸੀ, ਬੋਲਾ ਸੀ, ਇਹ ਤਾਂ ਹੁਣ ਸੁਰਤੀ ਅਨੁਸਾਰ ਹੀ ਬੋਲਣ ਲੱਗ ਗਿਆ ਤੇ ਮੈਂ ਇਹਦੇ ਅੱਗੇ ਕੀ ਬੋਲਾਂਗਾ। ਪੰਡਤ ਥਿੜਕ ਗਿਆ, ਗੀਤਾ ਦੇ ਪਾਠ ਨਾ ਆਵੇ। ਫੇਰ ਅੱਠ ਅੱਠ ਅਰਥ ਕੀਤੇ ਇੱਕ ਇੱਕ ਸ਼ਲੋਕ ਦੇ, ਅਤੇ ਪੰਡਤ ਪੈਰੀਂ ਪੈ ਗਿਆ, ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਇਹ ਛੱਜੂ ਝਿਉਰ ਨੂੰ ਵੀ ਗੁਰੂ ਸਾਹਿਬ ਨੇ ਮਿਹਰ ਕਰ ਦਿੱਤੀ। ਹੁਣ ਤੱਕ ਸਾਧ ਸੰਗਤ ਜੀ ਅੱਠਵੀਂ ਪੀੜ੍ਹੀ ਤੱਕ ਛੱਜੂ ਝਿਉਰ ਦੇ ਔਲਾਦ ਵਿੱਚੋਂ ਕੋਈ ਨਾ ਕੋਈ ਆਦਮੀ ਉੱਥੇ ਪੰਜੋਖਰੇ ਸਾਹਿਬ ਰਹਿ ਕੇ ਮੰਜੀ ਸਾਹਿਬ ਦੇ ਇਸ਼ਨਾਨ ਦੀ ਸੇਵਾ ਕਰਾਉਂਦਾ ਰਿਹਾ। ਥੋੜ੍ਹੇ ਜਿਹੇ ਸਾਲ ਹੋ ਗਏ ਹੈ, ਉਦੋਂ ਉਹਨਾਂ ਦੀ ਕੁਲ ਵਿੱਚੋਂ ਇੱਕ ਆਦਮੀ ਸੀ, ਨਾਲੇ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰਦਾ ਤੇ ਨਾਲੇ ਮਹਾਰਾਜ ਦੇ ਮੰਜੀ ਸਾਹਿਬ ਦੇ ਇਸ਼ਨਾਨ ਦੀ ਸੇਵਾ ਕਰਾਇਆ ਕਰਦਾ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਜਿਨ੍ਹਾਂ ਤੇ ਹੋਈ ਹੈ। ਫਿਰ ਜਦੋਂ ਆਪ ਦਿੱਲੀ ਗਏ ਹੈ, ਉੱਥੇ ਮਹਾਰਾਜ ਸਾਹਿਬ ਜੀ ਨੂੰ ਸਰਾਫ ਦੇ ਦਿੱਤਾ, ਸੀਤਲਾ ਦਾ ਖਾਜਾ ਹੋਣਗੇ। ਮਹਾਰਾਜ ਨੇ ਕਿਹਾ, ਸੰਗਤ ਜੀ, ਮਹਾਰਾਜ ਦਾ ਭਾਣੇ ਨੂੰ ਕੋਈ ਕੀ ਮੇਟਣਾ ਚਾਹੁੰਦਾ ਹੈ, ਨਹੀਂ ਮੇਟਣਾ ਚਾਹੀਦਾ। ਕਹਿਣ ਲੱਗੇ, ਨਹੀਂ ਮਹਾਰਾਜ, ਆਪ ਗੁਰਤਾ ਦੇ ਮਾਲਕ ਹੋ, ਇਹਨੂੰ ਸਰਾਫ ਦਿੱਤਾ ਹੈ। ਮਹਾਰਾਜ ਕਹਿੰਦੇ, ਚੰਗਾ ਜਿਉਂਦਾ ਇਹ ਸਾੜਿਆ ਜਾਵੇਗਾ ਅਤੇ ਇਹਦੇ ਔਲਾਦ ਨਹੀਂ ਹੋਵੇ, ਕਿੰਨੇ ਵਿਆਹ ਕਰਾ ਲਵੇ, ਚਿੱਤੇ ਦਾ ਤਪਦਾ ਰਹੂ, ਈਰਖਾ ਨਾ, ਮਨ ਠੰਡਾ ਨਹੀਂ ਹੋਊਗਾ। ਇਹ ਬਚਨ ਕਹਿ ਤੇ ਉਵੇਂ ਰਾਮ ਰਾਜ ਦੇ ਨਾਲ ਸਾਧ ਸੰਗਤ ਜੀ ਵਰਤੀ ਸੀ। ਇਸ ਪ੍ਰਕਾਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਚਰਨ ਪਾ ਕੇ ਦਿੱਲੀ 'ਚ ਜਿਹੜੀ ਮਰੀ ਦੀ ਬਿਮਾਰੀ ਪਈ ਸੀ ਡਾਲ ਦੀ, ਉਹ ਚਰਨਾਂ ਦੇ ਜਲ ਨਾਲ ਸਾਰੇ ਸ਼ਹਿਰ ਦੀ ਮੇਟ ਦਿੱਤੀ। ਐਡੇ ਉਪਕਾਰੀ ਸਤਿਗੁਰੂ ਆਪ ਜੀ ਨੂੰ ਪਰਖਣ ਵਾਸਤੇ ਰਾਜੇ ਨੇ ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਪਰਖ ਵਾਸਤੇ ਜਦੋਂ ਆਪਣੀਆਂ ਰਾਣੀਆਂ ਨੂੰ ਗੋਲੀ ਦੇ ਵੇਸ ਬਣਾਇਆ, ਹਜ਼ੂਰ ਨੇ ਛਿੱਟੀਆਂ ਲਾ ਕੇ ਕਿਹਾ, ਆਹ ਨਹੀਂ ਰਾਣੀ, ਆਹ ਨਹੀਂ ਰਾਣੀ। ਜਿੱਥੇ ਰਾਣੀ ਸੀ ਮਹਾਰਾਜ ਕਹਿੰਦੇ ਤੂੰ ਗੋਲੀ ਬਣ ਕੇ ਬੈਠੀ ਹੈ ਰਾਣੀ ਹੁੰਦੀ ਹੋਈ, ਇਹ ਚੰਗਾ ਕੰਮ ਨਹੀਂ, ਸਾਡੀ ਕਰਾਮਾਤ ਪਰਖੀ ਹੈ, ਚੰਗਾ ਰਾਣੀਆਂ ਹੀ ਰਾਜ ਕਰਿਆ ਕਰਨਗੀਆਂ। ਜਦੋਂ ਅੱਗੇ ਪੁੱਤਰ ਹੋ ਜਾ ਕਰੂ, ਰਾਣੀ ਗੱਦੀ ਤੇ ਬੈਠਿਆ ਕਰੂਗੀ। ਇਹ ਬਚਨ ਮਹਾਰਾਜ ਨੇ ਕਰਤਾ। ਸਿੱਖ ਮਹਾਰਾਜ ਸਾਹਿਬ ਦਾ ਉਸ ਵੇਲੇ ਜੈ ਸਿੰਘ ਰਾਜਾ ਸਾਹਿਬ ਸਿੰਘ ਜੀ ਹੋ ਗਿਆ ਤੇ ਉਸ ਰਾਣੀ ਸਮੇਤ ਗੁਰੂ ਸਾਹਿਬ ਦੇ ਚਰਨਾਮਤ ਨੂੰ ਪੀ ਕੇ ਨਿਹਾਲ ਹੋਇਆ ਸੀ। ਇਹੋ ਜਿਹੇ ਕੌਤਕ ਜੀ ਸਤਿਗੁਰੂ ਨੇ ਅਨੇਕਾਂ ਕੀਤੇ ਹੈ। ਫੇਰ ਕੀਰਤਪੁਰ ਸਾਹਿਬ 'ਚ ਇੱਕ ਦਿਨ ਮਹਾਰਾਜ ਸਾਹਿਬ ਚਲੇ ਆਉਂਦੇ ਸਨ ਸੱਚੇ ਪਾਤਸ਼ਾਹ, ਰਸਤੇ ਵਿੱਚ ਇੱਕ ਬਿਰਛ ਦੇ ਹੇਠਾਂ ਦਿਓ ਸੀ। ਉਹ ਦਿਓ ਦੇ ਜਦੋਂ ਮਹਾਰਾਜ ਸਾਹਿਬ ਦੀ ਪਾਲਕੀ ਹੇਠਾਂ ਦੀ ਲੰਘੀ, ਉਹਦੇ ਦਰਸ਼ਨ ਕਰਕੇ ਸਾਧ ਸੰਗਤ ਜੀ ਉਹ ਦੇਵ ਪਦਵੀ ਤੋਂ ਛੁੱਟ ਕੇ ਮੁਕਤ ਹੋ ਗਿਆ। ਫਿਰ ਇੱਕ ਕੋਹੜੀ ਬ੍ਰਾਹਮਣ ਆ ਰਿਹਾ ਸੀ, ਦਰਿਆ 'ਚ ਡੁੱਬਣ ਵਾਸਤੇ ਸ਼ਰਾਬ ਪੀਣ ਕਰਕੇ ਕੋਹੜ ਹੋ ਗਿਆ ਸੀ ਉਸ ਨੂੰ। ਲੋਕਾਂ ਨੇ ਕਿਹਾ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨੀ ਪੈ ਜਾ। ਮਹਾਰਾਜ ਦੀ ਸਵਾਰੀ ਦੇ ਅੱਗੇ ਉਹ ਡਿੱਗ ਪਿਆ ਕੋਹੜੀ। ਮਹਾਰਾਜ ਜੀ ਨੇ ਕਿਹਾ ਕੀ ਕਾਰਨ ਹੈ? ਇਹਨੇ ਕਿਹਾ ਜੀ ਮੈਨੂੰ ਕੋਹੜ ਹੋ ਗਿਆ, ਮੈਂ ਤਾਂ ਦਰਿਆ 'ਚ ਡੁੱਬਣ ਚੱਲਿਆ। ਮਹਾਰਾਜ ਕਹਿਣ ਲੱਗੇ ਲੈ ਸਾਡਾ ਰੁਮਾਲ ਵਾਹਿਗੁਰੂ ਕਹਿ ਕੇ ਸਰੀਰ ਤੇ ਫੇਰ ਲੈ।
ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਰੁਮਾਲ ਉਹਨੇ ਫੇਰਿਆ, ਉਹਦੀ ਸਾਰੀ ਜਿਹੜੀ ਗਲੀ ਚਮੜੀ ਸੀ ਉਤਰ ਗਈ, ਸੋਨੇ ਵਰਗਾ ਰੰਗ ਨਿਕਲਿਆ ਆ। ਐ ਗੁਰੂ ਮਹਾਰਾਜ ਸਾਹਿਬ ਨਿਹਾਲ। ਤਾਂ ਗੁਰੂ ਦਸਮ ਪਾਤਸ਼ਾਹ ਨੇ ਕਿਹਾ, ਸ੍ਰੀ ਹਰਿਕ੍ਰਿਸ਼ਨ ਧਿਆਈ ਹੈ, ਜਿਸ ਡਿਠੈ ਸਭ ਦੁੱਖ ਜਾਏ। ਅੱਜ ਉਹਨਾਂ ਦੇ ਅਵਤਾਰ ਧਾਰਨ ਦਾ ਗੁਰਪੁਰਬ ਹੈ। ਸਾਹਿਬ ਸੰਗਤ ਜੀ, ਸਭ ਸੰਗਤਾਂ ਨੂੰ ਵਧਾਈ ਹੋਵੇ।
ਰਾਗ ਬਿਲਾਵਲ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਰੂਪ ਸਗਲੋ ਪਾਸਾਰਾ।
ਸਤਿਗੁਰੂ ਮਹਾਰਾਜ ਸਾਹਿਬ ਅਦਵੈਤ ਰੂਪ ਪਰਮੇਸ਼ਰ ਦਾ ਕਥਨ ਕਰਦੇ ਹੈ। ਇੱਕੋ ਹੀ ਸਰੂਪ ਹੈ ਸਾਰਿਆਂ ਦੇ ਅੰਦਰ ਤੇ ਸਾਰਾ ਪਸਾਰਾ ਜਿੰਨਾ ਇੱਕੇ ਦਾ ਹੀ ਸਾਰਾ ਸਰੂਪ ਹੈ। ਇੱਕੇ ਦੇ ਨੇਤਰ ਹੈ, ਇੱਕੇ ਦੇ ਚਰਨ ਹਨ, ਇੱਕੋ ਦੇ ਹੱਥ ਪੈਰ ਆਦਿਕ ਹਨ, ਸਭ ਇੱਕੇ ਦਾ ਪਸਾਰਾ ਹੈ ਜਿੰਨਾ ਹੈ।
ਆਪੇ ਬਨਜ
ਜਿਵੇਂ ਸੀਸ ਮਹਿਲ ਦੇ ਅੰਦਰ ਕੋਈ ਪੁਰਖ ਚਲਿਆ ਜਾਏ, ਜਿੰਨੇ ਪਰਛਾਵੇਂ ਪੈਣ ਸਾਰੇ ਇੱਕ ਦੇ ਹੀ ਪ੍ਰਤੀਬਿੰਬ ਹੁੰਦੇ ਹਨ।
ਆਪੇ ਬਨਜ ਆਪ ਵਿਵਹਾਰਾ।
ਆਪ ਹੀ ਬਣ ਜੋ ਸਤਨਾਮ ਰੂਪੀ ਵਪਾਰ ਰੂਪ ਹੈ, ਆਪ ਹੀ ਬਿਹਾਰਾ ਉਸ ਨੂੰ ਵਪਾਰ ਕਰਾਉਣ ਵਾਲਾ ਸਤਿਗੁਰੂ ਰੂਪ ਹੈ।
ਐਸੋ ਗਿਆਨ ਬਿਰਲੋਈ ਪਾਏ।
ਇਹੋ ਜਿਹਾ ਗਿਆਨ ਕਿ ਕੋਈ ਕੋਈ ਬਿਰਲਾ ਪੁਰਖ ਪ੍ਰਾਪਤ ਕਰ ਸਕਦਾ ਹੈ ਕਰੋੜਾਂ ਚੋਂ।
ਜਤ ਜਤ ਜਾਈਐ ਤਤ ਦ੍ਰਿਸ਼ਟਾਏ।
ਜਿੱਥੇ ਜਿੱਥੇ ਜਾਈਏ ਤਿਸ ਤਿਸ ਥਾਂ ਵਾਹਿਗੁਰੂ ਹੀ ਦੇਖਣ ਚ ਆਵੇ।
ਰਹਾਉ ਅਨਕ ਰੰਗ ਨਿਰਗੁਣ ਇਕ ਰੰਗਾ।
ਸਰਗੁਣ ਸਰੂਪ ਚ ਆਪਣੀ ਕੁਦਰਤ ਦੁਆਰਾ ਅਨਕ ਰੂਪ ਖਿਨ ਮਾਹਿ ਕੁਦਰਤ ਧਾਰਦਾ, ਕੁਦਰਤ ਦੁਆਰਾ ਅਨੇਕਾਂ ਰੂਪਾਂ ਨੂੰ ਧਾਰਦਾ, ਕੁਦਰਤ ਦੁਆਰਾ ਅਨੇਕਾਂ ਰੂਪਾਂ ਨੂੰ ਧਾਰਦਾ, ਅਨੇਕਾਂ ਰੰਗਾਂ ਵਾਲਾ ਸਰਗੁਣ ਹੈ। ਆਪੇ ਹੁਕਮੇ ਮਛ ਕਛ ਅਵਤਾਰੀ ਆਦਿ ਕਹਨ। ਤੇ ਨਿਰਗੁਣ ਇੱਕ ਰੰਗਾ, ਨਿਰਗੁਣ ਇੱਕੋ ਹੀ ਸਰੂਪ ਹੈ ਸਾਰਿਆਂ ਵਿੱਚ, ਸਾਰਿਆਂ ਸੱਤਾ ਰੂਪ ਚੇਤਨ ਸਰੂਪ ਵਸ ਰਿਹਾ ਹੈ।
ਆਪੇ ਜਲ ਆਪ ਹੀ ਤਰੰਗਾ।
ਆਪ ਹੀ ਸਾਧ ਸੰਗਤ ਜਲ ਰੂਪ ਹੈ, ਆਪ ਹੀ ਲਹਿਰ ਰੂਪ ਹੈ, ਆਪ ਹੀ ਜਲ ਚੇਤਨ ਸਰੂਪ ਹੈ, ਆਪ ਹੀ ਤਰੰਗ ਈਸ਼ਰ ਸਰੂਪ ਹੈ, ਲਹਿਰ ਰੂਪ ਹੈ, ਜੀਵ ਰੂਪ ਵੀ ਤਰੰਗ ਵੀ ਆਪ ਹੀ ਹੈ, ਆਪ ਹੀ ਜਲ ਪ੍ਰੇਤਾ ਰੂਪ ਹੈ, ਆਪ ਹੀ ਤਰੰਗਾ ਲਹਿਰ ਰੂਪ ਹੈ, ਮਨ ਦਾ ਫੁਰਨਾ ਰੂਪ ਹੈ।
ਆਪ ਹੀ ਮੰਦਰ ਆਪਹਿ ਸੇਵਾ।
ਆਪ ਹੀ ਮੰਦਰ ਅਧਿਸ਼ਟਾਨ ਸਰੂਪ ਹੈ, ਆਪ ਹੀ ਆਪ ਦੀ ਸੇਵਾ ਕਰਨ ਵਾਲਾ ਪੁਜਾਰੀ, ਸੇਵਕ, ਅਧਿਕਾਰੀ, ਉਪਾਸਕ ਹੈ।
ਆਪ ਹੀ ਪੂਜਾਰੀ ਆਪ ਹੀ ਦੇਵਾ।
ਆਪ ਹੀ ਮੰਦਰ, ਆਪ ਆਪ ਹੀ ਮੰਦਰ ਅਧਿਸ਼ਟਾਨ ਸਰੂਪ ਹੈ, ਆਪ ਹੀ ਆਪ ਦੀ ਸੇਵਾ ਕਰਨ ਵਾਲਾ ਪੁਜਾਰੀ, ਸੇਵਕ, ਅਧਿਕਾਰੀ, ਉਪਾਸਕ ਹੈ।
ਆਪ ਹੀ ਪੂਜਾਰੀ ਆਪ ਹੀ ਦੇਵਾ।
ਆਪ ਹੀ ਮੰਦਰ, ਆਪ ਹੀ ਸੇਵਾ, ਆਪ ਹੀ ਮੰਦਰ ਅਧਿਸ਼ਟਾਨ ਸਰੂਪ ਹੈ, ਆਪ ਹੀ ਆਪ ਦੀ ਸੇਵਾ ਕਰਨ ਵਾਲਾ, ਆਪਣੇ ਆਪ ਦਾ ਜਿਹੜਾ ਨਿਸ਼ਚਾ ਕਰਨਾ ਹੈ ਦ੍ਰਿਸ਼ਟਾ ਰੂਪ ਨੇ, ਇਹੋ ਹੀ ਉਹਦਾ ਸੇਵਨ ਹੈ। ਇਸ ਭਗਤੀ ਕਾ ਕੋਈ ਜਾਣੇ ਭੇਉ, ਸਭ ਮੇਰਾ ਪ੍ਰਭੂ ਦੇਉ।
ਆਪ ਹੀ ਪੁਜਾਰੀ ਆਪ ਹੀ ਦੇਵਾ।
ਆਪ ਹੀ ਪੁਜਾਰੀ ਪੂਜਾ ਕਰਨ ਵਾਲਾ ਹੈ, ਆਪ ਹੀ ਦੇਵਤਾ ਰੂਪ ਹੈ, ਆਪ ਹੀ ਪੁਜਾਰੀ ਉਪਾਸਕ ਰੂਪ ਹੈ, ਆਪ ਹੀ ਦੇਵਤਾ ਇਹਦੇ ਵਿੱਚ ਪਰਤਕ ਚੇਤਨ ਰੂਪ ਹੈ ਦੇਵ।
ਆਪਹਿ ਜੋਗ ਆਪ ਹੀ ਜੁਗਤਾ।
ਆਪ ਹੀ ਪੁਜਾਰੀ ਸਿੱਖ ਹੈ, ਆਪ ਹੀ ਦੇਵ ਰੂਪ ਗੁਰੂ ਰੂਪ ਹੈ ਪੂਜਣੇ ਯੋਗ।
ਆਪਹਿ ਜੋਗ ਆਪ ਹੀ ਜੁਗਤਾ।
ਆਪ ਹੀ ਜੁੜਨੇ ਯੋਗ ਬ੍ਰਹਮ ਹੈ। ਆਤਮਨੀ ਪਰਮਾਤਮਨੀ ਜੁੰਜ ਤੇ ਸਾਜੋਗਾ ਸਾਂਖੀਆਂ ਦੇ ਮਤ ਅਨੁਸਾਰ ਹੈ। ਆਤਮਾ ਨੂੰ ਪਰਮਾਤਮਾ ਨਾਲ ਜੋੜਨਾ ਇਹ ਯੋਗ ਹੈ, ਕਿਉਂ ਯੋਗ ਵੀ ਰੂਪ ਆਪ ਹੈ ਤੇ ਆਪ ਹੀ ਜੁਗਤਾ ਜੁੜਿਆ ਹੋਇਆ ਹੈ, ਆਪ ਹੀ ਜੋਗ ਜੁੜਨ ਦੀਆਂ ਜੁਗਤਾਂ ਦੱਸਣ ਵਾਲਾ ਹੈ।
ਨਾਨਕ ਕੇ ਪ੍ਰਭ ਸਦ ਹੀ ਮੁਕਤਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਐਸੇ ਪ੍ਰਭੂ ਸਾਡੇ ਸਦਾ ਮੁਕਤ ਰੂਪ ਹਨ, ਸਦਾ ਬੰਧਨਾਂ ਤੋਂ ਰਹਿਤ ਹੈ, ਮੋਹ ਨੂੰ ਕੱਟਣ ਵਾਲੇ ਹਨ।
ਬਿਲਾਵਲ ਮਹੱਲਾ ਪੰਜਵਾ। ਆਪ ਉਪਾਵਨ ਆਪ ਸੁਧਰਨਾ।
ਆਪ ਹੀ ਭਾਈ ਜਗਤ ਨੂੰ ਪੈਦਾ ਕਰਦਾ ਹੈ, ਆਪ ਹੀ ਸਾਰਿਆਂ ਦਾ ਸੁਧਾਰ ਕਰਦਾ ਹੈ, ਆਪ ਹੀ ਸਹਿ ਧਾਰਨਾ ਦੇ ਆਪ ਦੇ ਆਸਰੇ ਧਾਰਨ ਕੀਤੇ ਹੋਏ ਹਨ।
ਆਪ ਕਰਾਵਨ ਦੋਸ਼ ਨਾ ਲੈਣਾ।
ਆਪ ਹੀ ਮਹਾਰਾਜ ਸਾਹਿਬ ਸਾਰਿਆਂ ਕਰਤੱਵਾਂ ਨੂੰ ਸੱਤਾ ਸੁਪਰਤੀ ਨਾਲ ਹੀ ਸਭ ਕੁਝ ਕਰ ਹੋ ਰਿਹਾ ਨਾ, ਕਰਾਉਣ ਵਾਲਾ ਵੀ ਆਪ ਹੈ, ਪਰ ਪਾਪ ਪੁੰਨ ਕਾ ਲੇਪ ਨਾ ਲਾਗੇ, ਹੰਗਤਾ ਤੋਂ ਰਹਿਤ ਹੋਣੇ ਕਰਕੇ, ਉਹ ਹੰਗਤਾ ਤੇ ਮਮਤਾ ਤੋਂ ਰਹਿਤ ਹੋਣੇ ਕਰਕੇ ਉਹਨੂੰ ਦੋਸ਼ ਨਹੀਂ ਲੈਂਦਾ ਸਿਰ ਦੇ ਉੱਤੇ। ਜੋ ਹੰਗਤਾ ਮਮਤਾ ਵਾਲੇ ਉਹਨਾਂ ਦੇ ਸਿਰ ਤੇ ਦੋਸ਼ ਹੈ।
ਆਪਨ ਬਚਨ ਆਪ ਹੀ ਕਰਨਾ।
ਆਪ ਹੀ ਬਚਨ ਬਾਣੀ ਸਰੂਪ ਹੈ, ਆਪ ਹੀ ਬਾਣੀ ਨੂੰ ਕਰਨ ਵਾਲਾ ਗੁਰੂ ਨਾਨਕ ਸਾਹਿਬ ਸਰੂਪ ਹੈ।
ਆਪਨ ਵਿਭਉ ਆਪ ਹੀ ਜਰਨਾ।
ਆਪ ਦੀ ਇਹ ਸ਼ਕਤੀਆਂ ਰੂਪੀ ਵਿਭੂਤੀ ਹੈ, ਲੱਖਾਂ ਬ੍ਰਹਮੰਡਾਂ ਨੂੰ ਰਚ ਲੈਣਾ ਫੁਰਨੇ 'ਚ, ਤੇ ਆਪ ਉਹਨੂੰ ਜਰ ਕੇ ਰੱਖਦਾ, ਫਿਰ ਉਸ ਨੂੰ ਸਹਾਰ ਕੇ ਰੱਖਦਾ, ਦੱਸਦਾ ਹੀ ਨਹੀਂ ਕਿਸੇ ਨੂੰ, ਭੇਤ ਹੀ ਨਹੀਂ ਦਿੰਦਾ, ਇੰਨੀ ਸ਼ਕਤੀ ਨੂੰ ਵਿੱਚੇ ਹੀ ਸਮਾ ਕੇ ਰੱਖਦਾ ਆਪਣੇ ਆਪ ਦੇ ਵਿੱਚ। ਆਪ ਹੀ ਭਗਤੀ ਰੂਪ ਵਿਭੂਤੀ ਹੈ, ਆਪ ਹੀ ਜਰਨਾ ਉਸ ਨੂੰ ਜਰਨ ਸ਼ਕਤੀ ਹੈ। ਸੋ ਆਪਣੀ ਸ਼ਕਤੀ ਨੂੰ ਆਪ ਹੀ ਜਾਣਦਾ ਕੁਦਰਤ ਨੂੰ।
ਰਹਾਉ। ਆਪ ਹੀ ਮਸਟ ਆਪ ਹੀ ਬੋਲਣਾ।
ਆਪ ਹੀ ਮਸ਼ਟ ਚੁੱਪ ਰੂਪ ਹੈ, ਨਿਰਗੁਣ ਸਰੂਪ, ਆਪ ਹੀ ਬੋਲਣ ਵਾਲਾ ਸਰਗੁਣ ਸਰੂਪ ਹੈ। ਆਪ ਹੀ ਪਰਮ ਪਦ ਨੂੰ ਪਾ ਕੇ ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ, ਸਭ ਸੰਕਲਪਾਂ ਦਾ ਭਾਵ ਕਰਕੇ ਚੁੱਪ ਹੈ, ਗਿਆਨ ਰੂਪੀ ਮੌਨ ਹੈ। ਆਪ ਹੀ ਤਤਵੇਤਾ ਹੋ ਕੇ ਅਧਿਕਾਰੀਆਂ ਨੂੰ ਵੇਖ ਕੇ ਚੁੱਪ ਨਹੀਂ ਰਹਿੰਦਾ, ਬੋਲਣ ਵਾਲਾ ਉਪਦੇਸ਼ ਦੇਣ ਵਾਲਾ ਵੀ ਆਪ ਹੈ।
ਆਪ ਹੀ ਅਛਲ ਨਾ ਜਾਈ ਛਲਨਾ।
ਆਪ ਹੀ ਛਲ ਹੈ, ਕਿਸੇ ਕਰਕੇ ਛਲਿਆ ਨਹੀਂ ਜਾ ਸਕਦਾ। ਜਿਵੇਂ ਬਾਵਨ ਤਾਂ ਛਲਦਾ ਹੋਇਆ ਬਲ ਰਾਜੇ ਨੂੰ ਆਪ ਵੀ ਨਾਲ ਹੀ ਛਲਿਆ ਗਿਆ ਸੀ। ਆਪ ਛਲ ਸਰੂਪ ਹੈ, ਕਿਸੇ ਕਰਕੇ ਛਲਿਆ ਨਹੀਂ ਜਾਂਦਾ ਹੈ।
ਆਪ ਹੀ ਗੁਪਤ ਆਪ ਪ੍ਰਗਟਨਾ,
ਆਪ ਹੀ ਗੋਤ ਨਿਰਗੁਣ ਸਰੂਪ ਹੈ, ਆਪ ਹੀ ਸਰਗੁਣ ਸਰੂਪ ਪ੍ਰਗਟ ਰੂਪ ਹੈ, ਆਪ ਹੀ ਮਨੁੱਖਾਂ ਦੇ ਅੰਦਰ ਗੁਪਤ ਹੈ, ਆਪ ਹੀ ਗੁਰਮੁਖਾਂ ਦੇ ਅੰਦਰ ਪ੍ਰਗਟ ਸਰੂਪ ਹੈ।
ਆਪ ਹੀ ਘਟ ਘਟ ਆਪ ਅਲਿਪਨਾ,
ਆਪ ਹੀ ਚਾਰ ਖਾਣੀਆਂ ਦੇ ਘਟਾਂ ਕਰਨ ਦੇ ਵਿਆਪਕ ਹੈ, ਆਪ ਹੀ ਸਾਰਿਆਂ ਦੇ ਪਾਪ ਪੁੰਨ ਤੋਂ ਲਿਪਨਾ ਨਿਰਲੇਪ ਹੈ, ਜੰਮਣ ਮਰਨ ਤੋਂ ਰਹਿਤ ਹੈ।
ਆਪੇ ਅਵਗਤ ਆਪ ਸੰਗ ਰਚਨਾ।
ਆਪ ਹੀ ਵਿਅਕਤੀ ਤੋਂ ਰਹਿਤ ਹੈ, ਆਪ ਹੀ ਅਵਗਤ ਪ੍ਰਾਪਤ ਰੂਪ ਹੈ, ਆਪ ਹੀ ਗਿਆਨ ਸਰੂਪ ਹੈ, ਆਪ ਹੀ ਸੰਗ ਰਚਨਾ ਦੇ ਰਚਿਆ ਹੋਇਆ ਸੰਗੀ ਰੂਪ ਹੈ, ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ।
ਕਹੋ ਨਾਨਕ ਪ੍ਰਭ ਕੇ ਸਭ ਜਚਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦੇ ਸਾਰੇ ਜਚਨਾ ਚੋਜ ਹਨਗੇ, ਜਿਵੇਂ ਉਹਨੂੰ ਜੱਚਦਾ ਭਾਉਂਦਾ ਹੈ ਉਸੇ ਤਰ੍ਹਾਂ ਕਰਦਾ ਹੈ। ਸਾਰੇ ਉਹਦੇ ਜਾਚਕ ਹਨਗੇ ਤੇ ਸਾਰੇ ਉਹਦੇ ਢੰਗ ਹਨ ਜਿਤਨੇ ਹਨ, ਸਾਰੇ ਜਚਨਾ ਹਾੜੇ ਹੋਏ ਮਾਪੇ ਹੋਏ ਹਨ।
ਬਿਲਾਵਲ ਮਹੱਲਾ ਪੰਜਵਾ। ਭੂਲੇ ਮਾਰਗ ਜਿਨਹਿ ਬਤਾਇਆ,
ਇਹ ਭਾਈ ਭੁੱਲੇ ਹੋਏ ਜੀਵ ਜਿਹੜੇ ਚੁਰਾਸੀ ਲੱਖ ਜੂਨ 'ਚ ਭਰਮਦੇ ਫਿਰਦੇ ਸੀ, ਇਹ ਭਗਤੀ ਸਾਹਿਬ ਗਿਆਨ ਦਾ ਮਾਰਗ ਜਿਨ੍ਹਾਂ ਸਤਿਗੁਰੂ ਨਾਨਕ ਦੇਵ ਜੀ ਨੇ ਦ੍ਰਿੜ ਕਰਾਇਆ ਹੈ।
ਐਸਾ ਗੁਰ ਵੱਡ ਭਾਗੀ ਪਾਇਆ।
ਚੌਹਾਂ ਯੁੱਗਾਂ ਦੇ ਵਿਛੜੀਆਂ ਜੀਆਂ ਨੇ ਐਸੇ ਸਤਿਗੁਰੂ ਨਾਨਕ ਦੇਵ ਜੀ ਉਤੋਂ ਭਾਗਾਂ ਕਰਕੇ ਪ੍ਰਾਪਤ ਕੀਤੇ, ਜਿਸ ਕਿਸੇ ਨੂੰ ਕੀਤੇ ਹਨ।
ਸਿਮਰ ਮਨਾ ਰਾਮ ਨਾਮ ਚਿਤਾਰੇ,
ਫਿਰ ਮੇਰੇ ਪਿਆਰੇ ਮਨਾ ਸਤਿਗੁਰੂ ਸੱਚੇ ਪਾਤਸ਼ਾਹ ਦਾ Simran ਕਰ, ਜੋ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰਾਉਣ ਵਾਲੇ ਆ। ਰਾਮ ਹਰ ਵਕਤ ਮਨ ਨਾਲ ਵੀ ਮਨਾ Simran ਕਰ, ਰਾਮ ਦੇ ਨਾਮ ਨੂੰ ਚਿੱਤ ਨਾਲ ਵੀ ਚੇਤੇ ਕਰ, ਹਰ ਵਕਤ ਚੇਤਨ ਸਰੂਪ ਨੂੰ।
ਬਸ ਰਹੇ ਹਿਰਦੈ ਗੁਰ ਚਰਨ ਪਿਆਰੇ।
ਪਿਆਰੇ ਸਤਿਗੁਰੂ ਨਾਨਕ ਦੇਵ ਦੇ ਚਰਨ ਸਾਡੇ ਹਿਰਦੇ 'ਚ ਵਸ ਰਹੇ ਹਨ। ਗੁਰੂ ਸਾਹਿਬ ਦੇ ਚਰਨ ਜੋ ਪਿਆਰੇ ਹਨ, ਅਤਿਅੰਤ ਤੋਂ ਸਾਡੇ ਚਰਨ ਜਮਾਈ ਚਰਨ ਗੁਰ ਮੀਠੇ ਵਸ ਰਹੇ ਹਨ।
ਰਹਾਉ। ਕਾਮ ਕ੍ਰੋਧ ਲੋਭ ਮੋਹ ਮਨ ਲੀਨ ਮਨ ਲੀਨਾ,
ਇਹ ਜੀਆਂ ਦਾ ਮਨ ਕਿਸੇ ਦਾ ਕਾਮ ਦੇ ਫੁਰਨੇ ਨੂੰ ਜਿਵੇਂ ਸਿੰਗੀ ਰਿਖ ਮਾਰ ਲਿਆ, ਕ੍ਰੋਧ ਨੂੰ ਜਿਵੇਂ ਦੁਰਵਾਸ਼ਾ ਰਿਖੀ ਦਾ ਬਹੁਤ ਇੱਜ਼ਤ ਗਵਾਈ, ਸਾਰਿਆਂ ਤਿੰਨਾਂ ਲੋਕਾਂ 'ਚ ਭਰਮਦਾ ਫਿਰਿਆ, ਕਿਸੇ ਰੱਖਿਆ ਨਾ ਕੀਤੀ, ਫਿਰ ਅਮਰੀਕ ਦੇ ਪੈਰੀਂ ਪੈ ਕੇ ਸ਼ਾਂਤ ਆਈ। ਤੇ ਲੋਭ ਕਰਕੇ ਦੁਰ ਜਿਹੜਾ ਵਿਸ਼ਵਾਮਿੱਤਰ ਸੀ ਸੂਰ ਬਣ ਕੇ ਉਹ ਬਾਗ ਹਰੀਚੰਦ ਦਾ ਪੱਟਣ ਗਿਆ ਸੀ। ਇਸ ਤਰ੍ਹਾਂ ਲੋਭ ਆਦਿਕਾਂ 'ਚ ਅਤੇ ਮੋਹ ਵਿੱਚ ਵਸਿਸ਼ਠ ਆਦਿਕ ਸੌ ਪੁੱਤਰ ਮਰੇ ਤੋਂ ਬਿਆਸਾ 'ਚ ਫਾਹੀ ਪਾ ਕੇ ਡੁੱਬਣ ਲੱਗਾ ਸੀ। ਇਹ ਜੀਆਂ ਦਾ ਮਨ ਲੀਨ ਹੋ ਰਿਹਾ ਹੈ।
ਬੰਧਨ ਕਾਟ ਮੁਕਤ ਗੁਰ ਕੀਨਾ।
ਧੰਨ ਗੁਰੂ ਸਾਹਿਬ ਇਹਨਾਂ ਕਾਮ ਕ੍ਰੋਧ ਦੇ ਬੰਧਨਾਂ ਨੂੰ, ਲੋਭ ਮੋਹ ਦੇ ਬੰਧਨਾਂ ਨੂੰ ਕੱਟ ਕੇ ਮੁਕਤ ਕਰ ਦਿੱਤਾ ਸੱਚੇ ਪਾਤਸ਼ਾਹ ਨੇ। ਸਤਿਗੁਰਾਂ ਦੀ ਵਡਿਆਈ ਹੈ ਸਾਰੀ, ਬੜੇ ਬੜੇ ਰਿਖੀ ਮੁਨੀ ਜਿਨ੍ਹਾਂ ਨੂੰ ਦਬਾ ਲਏ।
ਦੁਖ ਸੁਖ ਕਰਤ ਜਨਮ ਫੁਨ ਮੂਆ।
ਇਹ ਜੀਵ ਵੇਖੋ ਦੁੱਖ ਦੀ ਦੁੱਖ ਸੁੱਖ ਕਰਤ, ਕਦੇ ਦੁੱਖਦਾਇਕ ਕਰਮਾਂ ਨੂੰ ਕਰਦਾ ਹੈ, ਕਦੇ ਸੁਖਦਾਇਕ ਵਪਾਰ ਆਦਿ ਕਰਦਾ ਹੈ। ਇਉਂ ਜੰਮਦਾ ਮਰਦਾ ਪੁਨ੍ਹਾਂ ਪੁਨ੍ਹਾਂ ਰਹਿੰਦਾ ਹੈ। ਕੋਈ ਕੁਟੰਬ ਦੇ ਵਿੱਚ ਦੁੱਖ ਮੰਨਦਾ ਹੈ, ਕੋਈ ਸੁੱਖ ਮੰਨਦਾ ਹੈ। ਇਉਂ ਜੰਮਦਾ ਮਰਦਾ ਰਹਿੰਦਾ, ਪੁਨ੍ਹਾਂ ਪੁਨ੍ਹਾਂ ਵਾਰ-ਵਾਰ ਸੁੱਖ ਦੁੱਖ ਕਰਕੇ ਕੁਟੰਬ ਨੂੰ ਜਿਉਣ 'ਚ ਲੱਗਾ ਰਹਿੰਦਾ ਹੈ।
ਚਰਨ ਕਮਲ ਗੁਰ ਆਸਰਮ ਦੀਆ।
ਸਤਿਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਆਪਦੇ ਚਰਨਾਂ ਕਮਲਾਂ ਦਾ ਆਸ਼ਰਮ ਨਾਮ ਅਸਥਾਨ ਦਿੱਤਾ ਹੈ, ਸਥਿਤੀ ਦਿੱਤੀ, ਆਪਦੇ ਚਰਨਾਂ ਕਮਲਾਂ ਟਿਕਾ ਬਖਸ਼ਿਆ ਹੈ।
ਅਗਨ ਸਾਗਰ ਬੂਡਤ ਸੰਸਾਰਾ।
ਇਹ ਜਿੰਨਾ ਸਾਰਾ ਸੰਸਾਰ ਵਾ ਤ੍ਰਿਸ਼ਨਾ ਦੀ ਅੱਗ ਵਿੱਚ, ਕਾਲ ਦੀ ਅੱਗ ਵਿੱਚ, ਮਾਇਆ ਦੀ ਅੱਗ ਵਿੱਚ, ਈਰਖਾ ਦੀ ਅੱਗ ਵਿੱਚ ਡੁੱਬ ਰਿਹਾ ਸਾਰਾ ਸੰਸਾਰ।
ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਨੇ ਸਾਡੀ ਬਿਰਤੀ ਰੂਪੀ ਭੁਜਾ ਨੂੰ ਪਕੜ ਕੇ ਅਕਾਲ ਪੁਰਖ ਨੇ ਇਸ ਪ੍ਰਪੰਚ ਤੋਂ ਤਾਰਾ ਤਾਰ ਦਿੱਤਾ ਹੈ।